ਆ ਕਲੱਬ। ਪਹਿਲਾਂ ਗ੍ਰਾਂ ਪਿੰਡ ਕਲੂਜੇ ਬਣਾਇਆ ਸੀ ਪਹਿਲੇ ਕਲੱਬ ਤੇ, ਉਹ ਵੀ ਤੁਹਾਡੇ ਨਾਲ ਲਿੰਕ ਵਿੱਚ ਸ਼ੇਅਰ ਕਰ ਦੂਗੇ ਲਾਈਵ ਦੇ ਵਿੱਚ। ਆਇਓ ਲਾਈਵ ਤੇ, ਅੱਜ ਤੁਹਾਨੂੰ ਦਿਖਾਉਂਦੇ ਆ ਕਲੱਬ ਦੂਜਾ ਜਿਹੜਾ ਤੁਹਾਨੂੰ ਮੈਂ ਗੱਲ ਕਰਦਾ ਸੀ। ਠੀਕ ਹੈ ਜੀ, ਇੱਕ ਸੜਕ ਤੇ ਬਣਿਆ ਸੀ, ਇੱਕ ਆ ਸਕੂਲ ਕੋਲ ਬਣਿਆ ਹੈ। ਗਾਣੇ ਗੂਣੇ ਚੱਲ ਰਹੇ ਆ ਅੰਦਰ, ਰੁਕ ਜਾਓ, ਬਣ ਜਾਓ ਪਹਿਲਾਂ ਲਾਈਵ ਤੇ। ਸਾਡਾ ਗਗਨ ਵੀਰ ਕਬੱਡੀ 'ਚ ਬਹੁਤ ਹੀ ਤਕੜਾ ਨਾਂ, ਠੀਕ ਹੈ ਜੀ, ਮੁੰਡੇ ਦੀ ਮਿਹਨਤ ਲਾ ਰਿਹਾ ਆ। ਠੀਕ ਹੈ ਜੀ, ਵੀਰ ਸਾਡਾ ਗਗਨ ਭਾ, ਕੀ ਹਾਲ ਆ? ਗਗਨ, ਕੀ ਹਾਲ ਆ ਮੇਰਾ ਭਰਾ ਦੇ? ਹਾਂ, ਵਾਹਿਗੁਰੂ ਜੀ ਫਤਿਹ ਜੀ। ਹਾਂ, ਵਧੀਆ ਵਧੀਆ। ਸਾਡਾ ਬਹੁਤ ਹੀ ਵੀਰ ਕਬੱਡੀ ਦੇ ਵਿੱਚ ਮਾਹਿਰ, ਸਾਡੇ ਰੁੜਕੇ ਦੀ ਸ਼ਾਨ। ਮੈਂ ਕਿਹਾ ਸਾਡੇ ਰੁੜਕੇ ਦੀ ਸ਼ਾਨ ਆ, ਮੈਂ ਕਿਹਾ ਸਾਡਾ ਭਰਾ। ਹਾਂ, ਵਧੀਆ। ਹਾਂਜੀ, ਵਧੀਆ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ। ਇਹ ਵੀਰ ਸਾਡਾ ਕਬੱਡੀ ਖੇਲਦਾ, ਠੀਕ, ਤੁਸੀਂ ਦੇਖਿਆ ਹੋਣਾ ਰੇਡ ਪਾਉਂਦਾ ਉਦਣ ਬਾਬਾ ਸਾਉਣ ਦੇ ਮੇਲੇ 'ਚ। ਠੀਕ ਹੈ ਜੀ, ਆਇਓ ਲਾਈਵ ਤੇ, ਫਿਰ ਤੁਹਾਨੂੰ ਦਿਖਾਲਦੇ ਆ। ਥੋੜ੍ਹੇ ਕੁ ਜਣੇ ਜੁੜ ਜਾਓ ਮੇਰਾ ਭਰਾ। ਠੀਕ ਹੈ ਜੀ, ਪਿੰਡ ਦਾ ਕਲੱਬ ਸਾਡੇ ਦਾ। ਇਹ ਮੁੰਡਾ ਕਬੱਡੀ ਦਾ ਸਾਡਾ ਖਿਲਾਰੀ। ਅੰਦਰ ਗਾਣੇ ਧੰਨ ਧੰਨ ਬਾਬਾ ਵਸਾਉਣ ਜੀ। ਠੀਕ ਹੈ ਜੀ, ਕਲੱਬ ਤੁਹਾਨੂੰ ਦਿਖਾਲਦੇ ਆ। ਉਸਤਾਦ, ਗਾਣਾ ਬੰਦ ਕਰੀ। ਠੀਕ ਹੈ ਜੀ, ਤੇ ਸਾਡਾ ਕਰੀ ਕਰੀ ਕਾਪੀਰਾਈਟ ਆ ਜਾਣਾ। ਠੀਕ ਹੈ ਜੀ, ਇਹ ਸਾਡੇ ਪਿੰਡ ਦੀ ਕਬੱਡੀ, ਉਹ ਟਾਇਰ ਪਿਆ ਹੋਣਾ ਤੁਹਾਨੂੰ ਦਿਖਦਾ ਸਾਰਾ ਹੀ। ਠੀਕ ਹੈ ਜੀ, ਇਹ ਹੈ ਜੀ ਸਾਡੇ ਪਿੰਡ ਦਾ ਦੂਜਾ ਕਲੱਬ। ਇਹ ਵੀਰ ਆਪਣਾ ਉਹ ਬਣਾਇਆ ਗਿਆ ਕਲੱਬ। ਠੀਕ ਹੈ ਜੀ, ਇੱਥੇ ਉਧਰ ਕਲੱਬ ਨਾਲੋਂ ਮਸ਼ੀਨਾਂ ਜ਼ਿਆਦਾ ਆ ਵੀਰੋ। ਠੀਕ ਹੈ ਜੀ, ਤੁਹਾਨੂੰ ਇੱਕ ਜਿਹੜਾ ਕਲੱਬ ਉਹ ਕਮੇਟੀ ਪਿੰਡ ਦੀ ਪੰਚਾਇਤ ਵੱਲੋਂ ਖੋਲ੍ਹਿਆ ਗਿਆ ਆ। ਠੀਕ ਹੈ ਜੀ, ਇਹ ਬਾਬਾ ਵਸਾਉਣ ਵੱਲੋਂ ਖੋਲ੍ਹਿਆ ਗਿਆ ਆ। ਠੀਕ ਹੈ ਜੀ, ਮਸ਼ੀਨਾਂ ਇੱਥੇ ਵੀ ਬਹੁਤ ਟੌਪ ਦੀਆਂ ਆ। ਠੀਕ ਹੈ ਜੀ, ਦੇਖੋ ਮੁੰਡੇ ਮਿਹਨਤ ਲਾ ਰਹੇ ਆ। ਸਾਰੀਆਂ ਮਸ਼ੀਨਾਂ ਯਾਨੀ ਕਿ ਇੱਕ ਨੰਬਰ ਇੱਥੇ ਸਾਰਾ ਹੀ ਆ। ਹੁਣ ਨਵਾਂ ਵੇਟ ਆਇਆ, ਠੀਕ ਹੈ ਜੀ, ਹੋਇਆ ਇਹਨੂੰ 6 ਕੁ ਮਹੀਨੇ, ਸਾਲ ਕੁ ਹੋ ਗਿਆ, 6 ਕੁ ਮਹੀਨੇ ਹੋਏ ਹੋਣੇ ਨਾ। ਤੇ ਦੇਖੋ ਸਾਰੇ ਹੀ ਸ਼ੀਸ਼ੇ ਵਗੈਰਾ ਵੀ ਵਧੀਆ ਐਨ ਚਾਰੇ ਪਾਸੇ ਲੱਗੇ ਹੋਏ ਆ ਹਨਾ। ਠੀਕ ਹੈ ਜੀ, ਮੁੰਡੇ ਮਿਹਨਤ ਲਾ ਰਹੇ ਆ ਇੱਥੇ। ਸਭ ਤੋਂ ਉੱਧਰ ਵੇਟ ਇੱਦਾਂ ਕਹਿ ਦਈਏ ਘੱਟ ਸੀ, ਇੱਧਰ ਸਭ ਤੋਂ ਜ਼ਿਆਦਾ ਜਿੱਦਾਂ ਮਸ਼ੀਨਾਂ ਜਾਂ ਹੋਰ ਹੈ ਨਾ, ਅਟਰ ਪਟਰ ਸਾਰਾ ਹੀ ਰੱਖਿਆ ਆ ਭਰਾਵਾਂ ਆਪਣਿਆਂ ਨੇ ਬਾਬਾ ਹੋਣ ਵੱਲੋਂ। ਠੀਕ ਹੈ ਜੀ, ਸਾਰੀ ਤੁਹਾਡੇ ਸਾਹਮਣੇ ਹੀ ਆ, ਹਰੇਕ ਚੀਜ਼ ਦੀ ਇੱਥੇ ਸਹੂਲਤ ਆ। ਠੀਕ ਹੈ ਜੀ, ਉਹ ਮੁੰਡਾ ਮਿਹਨਤ ਲਾ ਰਿਹਾ, ਦੇਖੋ।
ਇਹ ਸਾਡੇ ਪਿੰਡ ਵੱਲੋਂ ਬਾਬਾ ਸੋਹਣਾ ਵੱਲੋਂ ਖੁੱਲ੍ਹਿਆ ਗਿਆ ਜੀ ਕਲੱਬ। ਮਸ਼ੀਨਾਂ ਸਾਰਾ ਜਾਣੀ ਕਿ ਸਹੂਲਤਾਂ ਇੱਦਾਂ ਹੌਲੀ ਹੌਲੀ ਮੁੰਡੇ ਲਈ ਆਉਂਦੇ ਨਵੀਆਂ ਮਸ਼ੀਨਾਂ, ਪੈਸੇ ਪੂਸੇ ਪਾ ਕੇ ਨਾ। ਇੱਦਾਂ ਮਹੀਨੇ ਦੀ ਫੀਸ ਰੱਖੀ ਹੋਆ, ਫੀਸ ਰੱਖੀ ਆ ਨਾ ਬਾ ਮਹੀਨੇ ਦੀ ਕਿੰਨੀ ਆ? 200 ਮਹੀਨੇ ਦੀ ਫੀਸ ਆ, 200 ਫੀਸ, ਠੀਕ ਹੈ ਜੀ, ਮਹੀਨੇ ਦੀ। ਉਹ ਵੀ ਇੱਦਾਂ ਨਹੀਂ ਜਾਣੀ ਕਿ ਕੋਈ ਇੱਦਾਂ ਨਹੀਂ ਖਰਚਾ ਇਹਦਾ। ਕਹਿਣ ਦਾ ਮਤਲਬ ਨਾ ਇਹ ਜਿਹੜੇ 200 ਰੁਪਈਆ ਦੇਣਾ, ਇਹ ਮਸ਼ੀਨਾਂ ਇਹਦੀ ਨਵੀਆਂ, ਜਿੱਦਾਂ ਹੋਰ ਨਵੀਂ ਮਸ਼ੀਨ ਤੋਂ ਪੈਸੇ ਹੋ ਗਏ ਨਾ, ਉਹ ਨਵੀਂ ਮਸ਼ੀਨ ਲੈ ਆਉਂਦੇ ਜਾਂ ਸਮਾਨ ਕੋਈ ਟੁੱਟ ਜਾਂਦਾ ਪਲੇਟ ਵਗੈਰਾ, ਠੀਕ ਹੈ ਜੀ, ਉਹ ਉਹਦੇ ਲਈ। ਉੱਦਾਂ ਨਹੀਂ ਹਾਂ ਵੀ ਕੋਈ ਲੈਂਦਾ ਫੀਸ ਵਗੈਰਾ, ਉਹ ਵਾਲਾ ਚੱਕਰ ਨਹੀਂ ਇੱਥੇ ਹੈਗਾ, ਫੀਸ ਫੂਸ ਵਾਲਾ ਚੱਕਰ, ਠੀਕ ਹੈ ਜੀ। ਸਾਰਾ ਹੀ ਸਾਡੇ ਸਾਹਮਣੇ ਹੀ ਆ, ਠੀਕ ਹੈ। ਸਪੀਕਰ ਵਗੈਰਾ ਰੱਖੇ ਹੋਆ ਹੈ ਨਾ। ਮੈਂ ਭਰਾਵਾ ਕਿੰਨੇ ਦਿਨਾਂ ਦਾ ਅੱਗੇ ਇਹ ਆ ਜੀ ਸ਼ੀਸ਼ੇ ਲੱਗੇ, ਕਿੰਨੇ ਦਿਨਾਂ ਦਾ ਗੇੜੇ ਮਾਰਦਾ, ਬੰਦ ਹੁੰਦਾ ਸੀ ਕਲੱਬ, ਅੱਜ ਖੁੱਲ੍ਹਾ। ਇੱਦਾਂ ਲੇਟ ਖੁੱਲ੍ਹਦਾ ਹੈ ਨਾ, ਇਸ ਟਾਈਮ ਖੁੱਲ੍ਹਦਾ। ਸਾਰਾ ਹੀ ਮਸ਼ੀਨਾਂ ਐਨ ਪੂਰੇ ਡਟੇ ਵਾ। ਮੁੰਡਿਆਂ ਨਾਲ ਹੋਰ ਗੱਲਬਾਤ ਵੀ ਕਰਦੇ ਆ। ਬਾਬਾ ਕਿੰਨੇ ਕੁ ਮੁੰਡੇ ਆਉਂਦੇ ਇੱਥੇ ਮਿਹਨਤ ਲਾਉਣ? ਹੈਂ, ਸਹੀ ਆ। ਉੱਧਰ ਫੇਰ ਉੱਧਰ ਵੀ ਇੰਨੇ ਕੁ ਆਉਂਦੇ 15 16 ਕਈ, ਆਪਣਾ ਦੂਜਾ ਜਿਹੜਾ ਕਲੱਬ ਆ। ਠੀਕ ਹੈ ਜੀ, ਮੁੰਡਾ ਲਾ ਰਿਹਾ ਪੂਰੀ ਮਿਹਨਤ। ਹਾਂ ਜੀ ਬੈਠਾ। ਗੁਰਪੁਰਬ ਕਦ ਦਾ ਰੱਖਿਆ?
3-4 ਦਾ।
3-4 ਦਾ, ਸਹੀ ਆ ਜੀ। ਸਾਡੇ ਪਿੰਡ 'ਚ 3-4 ਦਾ ਗੁਰਪੁਰਬ ਆ। ਮਿਹਨਤ ਅਸੀਂ ਵੀ ਲਾਉਣੀ ਸ਼ੁਰੂ ਕਰਨੀ ਹੈ, ਅੱਗੇ ਲਾਉਂਦੇ ਜੀ, ਬੰਦ ਕਰਤੀ। ਠੀਕ ਹੈ ਜੀ। ਆਇਆ ਪਾਲਾ ਭਾਜੀ ਮਿਹਨਤ। ਠੀਕ ਹੈ ਜੀ। ਆਹ ਦੂਜੇ ਵਾਲੀ ਜਿਹੜੀ ਹਨਾ ਸਾਰੀ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਥੇ ਪਿੰਡ ਦੀਆਂ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਵਾਂਗੇ ਵੀਰੋ। ਜਿਹੜੇ ਬਾਹਰ ਵੀ ਬੈਠੇ ਆ ਆਪਣੇ, ਠੀਕ ਹੈ ਜੀ, ਉਹ ਵੀ ਵੀਰ ਦੇਖ ਕੇ ਖੁਸ਼ ਹੁੰਦੇ ਆ ਸਾਰੇ ਹਨਾ, ਕਿ ਸਾਨੂੰ ਪਿੰਡ ਦਾ ਕੋਈ ਮਾਹੌਲ ਦੇਖਣ ਨੂੰ ਮਿਲਦਾ YouTube 'ਤੇ ਹਨਾ। ਠੀਕ ਹੈ ਜੀ। ਮਿਹਨਤ ਲੱਗ ਰਹੀ ਆ, ਨਸ਼ੇ ਪੱਤੇ ਤੋਂ ਮੁੰਡੇ ਦੂਰ ਆ ਜੀ ਸਾਡੇ ਪਿੰਡ ਵਾਲੇ, ਠੀਕ ਹੈ ਜੀ। ਨਸ਼ਾ ਪੱਤਾ ਜਾਣੀ ਕਿ ਸਾਡੇ ਏਰੀਏ 'ਚ ਸਾਰਾ ਹੀ ਖਤਮ ਆ, ਜਾਣੀ ਕਿ ਨਾ ਮਾਤਰਾ ਹੀ ਕੋਈ ਤਾਵਾ ਟੱਪਾ ਹੋਵੇ ਦੂਰ ਨੇੜੇ ਵਾਲਾ, ਉਹਦਾ ਵੱਖਰਾ ਮੈਟਰ ਆ, ਪਰ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਹੈ ਨਹੀਂ। ਪਿੰਡ ਦੇ ਵਿੱਚ ਦੋ ਕਲੱਬ ਖੁੱਲ੍ਹੇ ਆ, ਠੀਕ ਹੈ ਜੀ। ਦੋਨਾਂ ਕਲੱਬਾਂ 'ਤੇ ਮਿਹਨਤ ਲੱਗਦੀ ਰਹੀ ਆ, ਠੀਕ ਹੈ ਜੀ। ਮੁਹੱਲੇ ਦੇ ਵਿੱਚੋਂ ਮੁੰਡੇ ਆ ਰਹੇ ਆ, ਹਰੇਕ ਮੁਹੱਲੇ 'ਚ 1, 2, 3, 4 ਮੁੰਡੇ, 5 ਮੁੰਡੇ, ਜਾਣੀ ਕਿ ਮਿਹਨਤ ਲਾਈ ਜਾਂਦੇ ਜਾਈ ਜਾਂਦੇ, ਠੀਕ ਹੈ ਜੀ। ਸਭ ਤੋਂ ਵਧੀਆ ਜਾਣੀ ਕਿ ਖੁਰਾਕ ਹੁਣ ਵਧੀਆ ਸਿਹਤਮੰਦ ਮੁੰਡੇ ਆ ਆਪਣੇ ਪਿੰਡ ਦੇ, ਠੀਕ ਹੈ ਜੀ, ਨਸ਼ੇ ਪੱਤੇ ਤੋਂ ਦੂਰ। ਬਹੁਤ ਹੀ ਜਾਣੀ ਕਿ ਆਪਣੇ ਵੀਰਾਂ ਨੂੰ ਦੇਖ ਕੇ ਖੁਸ਼ੀ ਮਿਲਦੀ ਇਹ ਚੀਜ਼ ਦੀ, ਹਾਂ ਵੀ ਬੰਦੇ ਆਪਣੇ ਮਿਹਨਤ ਲਾ ਰਹੇ ਆ, ਠੀਕ ਹੈ ਜੀ, ਨਸ਼ਾ ਪੱਤੇ ਤੋਂ ਦੂਰ ਆ। ਪਿੰਡ ਵਾਲੇ ਜਿਹੜੇ ਬਾਹਰ ਵੀ ਸਾਡੇ NRI ਬੈਠੇ ਆ, ਉਹ ਵੀ ਦੇਖ ਕੇ ਭਰਾ ਸਾਡੇ ਖੁਸ਼ ਹੁੰਦੇ ਹੋਣਗੇ ਹੈ ਨਾ ਕਿ ਸਾਡਾ ਪਿੰਡ ਸਹੀ ਆ। ਤਾਂ ਕਰਕੇ ਆਪਾਂ ਲਾਈਵ ਬਲੌਗ ਪਾਈਦਾ, ਠੀਕ ਹੈ ਜੀ। ਹੋਰ ਨਹੀਂ ਆਪਣਾ ਮੈਟਰ, ਆਪਣੇ ਬੰਦੇ ਪਿੰਡ ਦੇ ਤੌਰ 'ਤੇ ਵੀਰ ਜਿੰਨੇ ਵੀ ਬੈਠੇ ਉਹ ਵਧੀਆ ਦੇਖਣ ਲਈ ਹੈ ਨਾ, ਸਿਸਟਮ ਸਾਰਾ ਹੀ ਦੇਖ ਕੇ ਖੁਸ਼ ਹੁੰਦੇ ਹੋਣੇ, ਤਾਂ ਕਰਕੇ ਆਪਾਂ ਪਿੰਡਦਾਰੀ 'ਤੇ ਬਲੌਗ ਬਣਾਈਦੇ ਆ ਵੀਰੋ, ਠੀਕ ਹੈ ਜੀ। ਅਤੇ ਬਾਕੀ ਸਾਡਾ ਰੀਸ਼ਮ ਭਰਾ ਆ ਚੁੱਕਾ ਆ, ਠੀਕ ਹੈ ਜੀ। ਰੀਸ਼ਮ ਭਰਾ ਕੀ ਹਾਲ ਆ? ਇਹ ਵੀ ਮੁੰਡਾ ਬਹੁਤ ਮਿਹਨਤੀ ਆ, ਠੀਕ ਹੈ ਜੀ, ਬਹੁਤ, ਇਹ ਇੱਕ ਵੀ ਦਿਨ ਮਿਸ ਨਹੀਂ ਕਰਦਾ ਕਲੱਬ ਦਾ, ਠੀਕ ਹੈ ਜੀ। ਸਾਡੇ ਬਾਕੀ ਠੀਕ ਹੈ ਜੀ, ਲੱਗ ਰਹੀ ਆ ਮਿਹਨਤ, ਠੀਕ ਹੈ ਜੀ। ਜੇ ਬਲੌਗ ਦੇ ਵਿੱਚ ਕੋਈ ਬੋਲ ਹੋ ਜਾਂਦਾ ਗਲਤ, ਉਹ ਮਾਫ ਕਰਿਓ ਮੇਰਾ ਭਰਾ, ਠੀਕ ਹੈ ਜੀ। ਅਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਮੇਰਾ ਭਰਾ, ਆਪਣੇ ਭਰਾ ਦਾ ਲਾਈਵ ਬਲੌਗ ਨੂੰ। ਆਪਾਂ ਲਾਈਵ ਹੀ ਬਲੌਗ ਪਾਉਂਦੇ ਹਾਂ, ਠੀਕ ਹੈ ਜੀ। ਦੂਜੇ ਬਲੌਗ ਬਹੁਤ ਘੱਟ ਕਿਤੇ ਹੋਇਆ, ਉਹ ਵੀ ਇੱਕ ਦੋ ਕੁ DMC 'ਤੇ ਬਣਿਆ ਆ ਇੱਕ ਬਲੌਗ, ਉਹ ਵੀ ਪਾਵਾਂਗੇ, ਠੀਕ ਹੈ ਜੀ। ਉਹ ਇੱਦਾਂ ਆ, ਉੱਥੇ ਵੀ ਲੋਕ ਬਹੁਤ ਜ਼ਿਆਦਾ ਆ ਰਹੇ ਆ, ਠੀਕ ਹੈ ਜੀ। ਮਰੀਜ਼ ਆਪਣੇ ਮੈਂ ਤਾਂ ਦੇਖ ਕੇ ਉਦੋਂ ਹੈਰਾਨ ਹੋ ਗਿਆ, ਹਾਂ ਵੀ ਇੰਨੇ ਇੰਨੇ ਲੋਕ ਬਿਮਾਰ ਆ, ਠੀਕ ਹੈ ਜੀ। ਤਾਂ ਕਰਕੇ ਠੀਕ ਹੈ ਜੀ, ਉਹ ਵੀ ਆਪਾਂ ਸਰੀਰ ਦੀ ਜਿੱਦਾਂ ਕਹਿੰਦੇ ਕਈ ਦਾਰੂ ਵਗੈਰਾ ਪੀਂਦੇ ਉਹਦੇ ਕਰਕੇ ਜਾਂ ਨਸ਼ਾ ਵਗੈਰਾ ਉਹਦੇ ਕਰਕੇ ਵੀ ਹੋ ਜਾਂਦਾ ਆ, ਠੀਕ ਹੈ ਜੀ। ਇੱਕ ਆਪਾਂ ਕਸਰਤ ਨਹੀਂ ਕਰਦੇ, ਠੀਕ ਆ, ਕਸਰਤ ਨਹੀਂ ਕਰਦੇ, ਮਿਹਨਤ ਨਹੀਂ ਲਾਉਂਦੇ, ਉਹਦੇ ਕਰਕੇ ਵੀ ਸਰੀਰ ਨੂੰ ਪ੍ਰੋਬਲਮਾਂ ਆਉਂਦੀਆਂ, ਠੀਕ ਹੈ ਜੀ। ਜਿਹੜੇ ਪੁਰਾਣੇ ਬੰਦੇ ਸੀ ਉਹ ਕਸਰਤ ਜਾਣੀ ਕਿ ਪੂਰੀ ਐਨ ਸਰੀਰ ਫਿੱਟ ਰੱਖਦੇ ਹੁੰਦੇ ਸੀ, ਠੀਕ ਹੈ ਜੀ। ਜਿਹੜੇ ਬੁੜੇ ਆਪਣੇ ਨਾ, ਜਦੋਂ ਸਿਆਣੇ ਬੰਦੇ ਆ, ਉਹ ਪੂਰੇ ਰੱਖਦੇ ਹੁੰਦੇ ਸੀ ਫਿੱਟ ਸਰੀਰ ਨੂੰ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਮੁੰਡੇ ਆਪਣੇ ਤੁਹਾਨੂੰ ਪਤਾ ਹੀ ਆ ਨਾ, ਸਾਡੇ ਵਰਗੇ 12 ਵਜੇ ਉੱਠਦੇ ਆ ਜਾਂ ਹੋਰ ਹੈ ਨਾ, ਮਿਹਨਤ ਵੱਲ ਕੋਈ ਧਿਆਨ ਹੀ ਨਹੀਂ ਹੈ ਨਾ। ਪਹਿਲਾਂ ਤਾਂ ਆਪਣੇ 'ਤੇ ਗੱਲ ਲਾਉਂਦਾ ਹੁੰਦਾ ਨਾ, ਤਾਂ ਕਰਕੇ ਇੱਦਾਂ ਸਿਸਟਮ ਆ, ਠੀਕ ਹੈ ਜੀ। ਉੱਦਾਂ ਕੰਮ ਕਾਰ ਕਰੀਦਾ ਆਪਾਂ, ਰੰਗ ਦਾ ਕਰਦੇ ਹਾਂ, ਮਾੜੇ ਮੋਟੇ ਬਲੌਗ ਪਾ ਲਈਦੇ ਆ, ਠੀਕ ਹੈ ਜੀ। ਤੁਹਾਡੇ ਲਈ ਚੈਨਲ ਖੋਲ੍ਹਿਆ ਆ, ਠੀਕ ਹੈ ਜੀ। ਕਸਰਤ ਕਰਨੀ ਜ਼ਰੂਰੀ ਆ। ਬਾਕੀ ਕਰਦੇ ਵੀਰ ਆਪਣੇ ਨਾਲ ਬਾਹਰ ਗੱਲ, ਗਗਨ ਵੀਰ ਨਾਲ ਕਬੱਡੀ ਵਾਲਿਆਂ ਨਾਲ, ਠੀਕ ਹੈ ਜੀ। ਗਗਨ ਚੱਲ ਗਿਆ। ਗਗਨ ਫੋਨ ਚੱਲਦਾ ਮੇਰਾ ਭਰਾ? ਦੋ ਚਾਰ ਦਿਨਾਂ ਗੱਲਾਂ ਕਰਨੀਆਂ ਸੀ। ਲਾਈਵ ਚੱਲਦਾ ਲਾਈਵ। ਇਹ ਸਾਡਾ ਗਗਨ, ਠੀਕ ਹੈ ਜੀ। ਹੋਰ ਗਗਨ ਭਾ ਘਰੇ ਬਾਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਬਾ ਜੀ, ਵਧੀਆ ਜੀ।
ਹਾਂ ਵਧੀਆ। ਗਗਨ ਵੀਰ ਆਪਣੇ ਕਦੋਂ ਭਰਾ ਆਪਾਂ ਆਏ ਇਸ ਖੇਲ ਦੇ ਵਿੱਚ, ਕਬੱਡੀ 'ਚ?
ਮੈਂ ਭਾਈ 2019 ਚ ਪਿਆ ਸੀ।
ਹਾਂ।
ਤੇ 19 ਚ ਜਦੋਂ ਮੈਂ ਖੇਡਣ ਲੱਗਾ, ਮਹਾਰਾਜ ਦੀ ਕਿਰਪਾ, ਮਿਹਨਤ ਕੀਤੀ ਆਪਾਂ ਜੀ।
ਹਾਂ, ਹਾਂ।
ਤੇ ਮਿਹਨਤ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਮਾਲਕ ਨੇ ਆਪਣੀ ਮਿਹਨਤ ਦਾ ਮੁੱਲ ਵੀ ਦਿੱਤਾ, ਫਲ ਵੀ ਦਿੱਤਾ।
ਫਲ ਦਿੱਤਾ, ਹਾਂ।
ਤੇ ਦੋ ਵਾਰ ਇੰਜਰੀ ਆਈ ਖਾਲਸਾ ਜੀ ਆਪਣੇ।
ਸਹੀ ਆ।
ਇੰਜਰੀ ਕਰਕੇ ਫਿਰ 2 ਸਾਲ ਮੇਰੀ ਗੇਮ ਬਹੁਤ ਬੈਕ ਚੱਲ ਗਈ ਸੀ।
ਬੈਕ ਚਲ ਗਈ।
ਬੈਕ ਚੱਲ ਗਈ ਸੀ। ਫਿਰ ਮੈਂ ਹੌਲੀ ਹੌਲੀ ਰਿਕਵਰੀ ਕੀਤੀ, ਮਿਹਨਤ ਕਰਦੇ ਰਹੇ, ਮਹਾਰਾਜ ਨੇ ਫੇਰ ਉੱਥੇ ਤੱਕ ਫਲ ਦਿੱਤਾ ਆਪਾਂ ਨੂੰ।
ਹਾਂ, ਫਲ ਦਿੱਤਾ, ਸਹੀ ਆ।
ਚਲੋ ਮਹਾਰਾਜ ਜਿੰਨੀ ਕੁ ਮਿਹਨਤ ਹੋਰ ਕਰਦੇ ਆ, ਪਰਮਾਤਮਾ ਹੋਰ ਜ਼ਿਆਦਾ ਫਲ ਦਊਗਾ ਬਾਬਾ।
ਹਾਂ, ਮਿਹਨਤ ਨੂੰ ਤਾਂ ਫਲ ਦਿੰਦੇ ਆ ਮਾਲਕ, ਹਨਾ।
ਹੋਰ ਬਾਬਾ ਜੀ। ਹਾਂਜੀ
ਹੋਰ ਗਗਨ ਭਾ, ਕਿੰਨੇ ਕੁ ਮੇਲੇ ਆ ਜੋ ਵਿੱਚੋਂ ਨਾਮ ਆਪਾਂ ਜਿੱਤ ਚੁੱਕੇ ਆ?
ਬਾਬਾ ਜੀ, ਘੱਟੋ ਘੱਟ ਮੈਂ 15-20 ਮੇਲਿਆਂ 'ਚ ਮੈਂ ਬੈਸਟ ਵੀ ਚੱਕਿਆ ਜੀ।
ਸਹੀ ਆ।
ਹਾਲੇ ਆਪਣੇ ਆ ਪਰਸੋਂ 5 ਤਰੀਕ ਨੂੰ ਮੈਂ ਆਹ ਮਹੀਨੇ 11,000 ਤੇ ਬੈਸਟ ਨਿਕਲਿਆ ਸੀ ਖਾਲਸਾ ਜੀ।
ਹਾਂ, ਹਾਂਜੀ, ਸਹੀ ਆ।
ਹਾਂਜੀ, 2024 'ਚ।
ਹਾਂ ਹਾਂ।
ਤੇ ਆਪਣੇ ਲੋਹਗੜ੍ਹ ਆਹ ਲਾਗੇ ਅੱਪਰੇ ਦੇ ਕੋਲ, ਉੱਥੇ ਆਪਾਂ ਸੈਕਿੰਡ ਰਹੇ ਸੀ ਆਲ ਓਪਨ ਚੱਠਾਂ 'ਚ ਜੀ।
ਹਾਂ, ਸਹੀ ਆ।
ਹਾਂਜੀ, ਮਤਲਬ ਕਈ ਟੂਰਨਾਮੈਂਟ ਦੇ ਸੈਕਿੰਡ ਵੀ ਰਹੇ, ਕਈ ਕੋ ਟੂਰਨਾਮੈਂਟ ਫਸਟ ਵੀ ਰਹੇ ਤੇ ਆਪਾਂ ਬੈਸਟ ਵੀ ਰਹੇ ਸੀ।
ਹੂੰ, ਸਹੀ ਆ।
ਹਾਂਜੀ
ਜਾਣੀ ਕਿ ਆਪਾਂ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਕੋਈ ਆਪਣਾ ਭਰਾ ਨਾ ਖੇਡ ਦੇ ਵਿੱਚ ਸਾਡੇ ਪਿੰਡੋਂ ਵੀ ਹੈਗਾ ਆ, ਹਨਾ।
ਹਾਂਜੀ ਹਾਂਜੀ ਖਾਲਸਾ ਜੀ, ਇੱਦਾਂ ਹੀ
ਮਨ ਨੂੰ ਜਾਣੀ ਕਿ ਵੱਖਰੀ ਫੀਲਿੰਗ ਆਉਂਦੀ ਹੈ ਨਾ।
ਹਾਂਜੀ ਹਾਂਜੀ ਖਾਲਸਾ ਜੀ।
ਜਾਣੀ ਕਿ ਬਹੁਤ, ਮੈਂ ਤਾਂ ਕਹਿੰਦਾ ਨਾ ਗਗਨ ਭਰਾ, ਹੋਰ ਵੀ ਮੁੰਡੇ ਤਿਆਰ ਕਰ ਆਪਣੇ ਵਰਗੇ, ਹਨਾ।
ਚਲੋ ਪਰ ਬਾਬਾ ਜੀ ਆਪਾਂ ਤਾਂ ਜ਼ਰੂਰ ਜ਼ੋਰ ਲਾਈਦਾ, ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਕਿੱਦਾਂ ਦੀ, ਕਿਸ ਹਿਸਾਬ ਦੀ ਚੱਲੀ ਜਾਂਦੀ ਆ, ਕੋਈ ਕਿਸੇ ਦੀ ਗੱਲ ਮੰਨ ਕੇ ਰਾਜੀ ਨਹੀਂ।
ਹਾਂ ਹਾਂ ਹਾਂ, ਰਾਜੀ ਨਹੀਂ, ਸਹੀ ਗੱਲ ਆ।
ਇਹ ਗੱਲ ਹੈ ਜੀ, ਆਪਾਂ ਕਿਸੇ ਇੱਕ ਨੂੰ ਕਹੀਏ ਉਹਨੂੰ ਕਹਿਣਾ ਤੂੰ
ਹਾਂ, ਨਹੀਂ ਜਿਹੜੇ ਨਾਲ ਦੇ ਕੋਸ਼ਿਸ਼ ਕਰੀ, ਜਿਹੜੇ ਨਾਲ ਆਪਣੇ ਵੀਰ ਰਹਿੰਦੇ ਉਹਨਾਂ ਨੂੰ ਇਹ ਚੀਜ਼ 'ਚ ਧੱਕਣ ਦੀ ਕੋਸ਼ਿਸ਼ ਕਰੀ, ਹੈ ਨਾ।
ਭਾਈ ਆਪਾਂ ਤਾਂ ਜ਼ਰੂਰ ਖਾਲਸਾ ਜੀ ਜ਼ੋਰ ਲਾਈਦਾ ਵਾ, ਬਾਕੀ ਅਗਲੇ ਦਾ ਮਨ ਵਾ ਚੇਤਾ, ਜਿਹਨੇ ਗਰਾਊਂਡ 'ਚ ਆਉਣਾ ਆਪਾਂ ਉਹਦੀ ਮਿਹਨਤ ਵੀ ਕਰਾ ਦੇਣੀ, ਉਹਨੇ ਆਪ ਹੀ ਤਗੜਾ ਹੋ ਜਾਣਾ।
ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਇਹ ਗੱਲ।
ਨਸ਼ੇ ਪੱਤੇ ਲਈ ਵੀਰ ਮੇਰਾ ਕੀ ਕਹਿਣਾ ਚਾਹੁੰਦਾ?
ਨਸ਼ੇ ਪੱਤੇ ਤੇ ਇਹ ਆ ਬਾਬਾ ਜੀ, ਮੈਂ ਤਾਂ ਕਹਿੰਦਾ ਆਪਣੀ ਖੁਰਾਕ ਖਾਓ, ਸਵੇਰ ਨੂੰ ਉੱਠ ਕੇ ਆਪਣਾ ਗਰਾਊਂਡ ਵਰਕ ਕਰੋ, ਜਿੰਮ ਜਾਓ, ਰਿਕਵਰੀ ਕਰੋ, ਆਪਣੀ ਦਹੀਂ ਦਲੀਆ ਜੋ ਕੁਛ ਖੁਰਾਕ ਆਪਣੀ ਡਾਈਟ ਖਾਓ ਤੇ ਆ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਇਹਦੇ ਵਿੱਚ ਕੁਛ ਨਹੀਂ ਰੱਖਿਆ, ਆਪਣੀ ਜਵਾਨੀ ਗਾਲਦੀ ਹੈ ਨੌਜਵਾਨ ਪੀੜ੍ਹੀ।
ਹਾਂ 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 ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਤਾਂ ਆਪਣਾ ਪਿੰਡ ਨਸ਼ੇ 'ਚ ਫੇਰ ਵੀ ਸਹੀ ਆ ਨਾ, ਹੁਣ ਹੈ ਨਹੀਂ ਨਾ।
ਹਾਂਜੀ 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 ਬਾਬਾ ਜੀ, ਚੜ੍ਹਦੀ ਕਲਾ ਮਹਾਰਾਜ ਐਂ ਚੜ੍ਹਦੀ ਕਲਾ ਰੱਖੇ ਵਾਹਿਗੁਰੂ ਜੀ।
ਹਾਂ, ਜਾਣੀ ਕਿ ਗਗਨ ਭਾ ਤੈਨੂੰ ਦੇਖ ਕੇ ਤਾਂ ਸਾਡੇ ਹੌਸਲੇ ਬੁਲੰਦ ਹੁੰਦੇ ਕਿ ਸਾਡੇ ਪਿੰਡੋਂ ਕੋਈ ਸਾਡੇ ਪਿੰਡ ਦਾ ਹੈਗਾ ਬੰਦਾ ਕੋਈ, ਹੈ ਨਾ।
ਬਾਬਾ ਜੀ ਬਾਤ ਤੁਹਾਡੀਆਂ ਦੁਆਵਾਂ ਨਾਲ ਹੀ ਆ ਖਾਲਸਾ ਜੀ, ਆਪਾਂ ਵੀ ਤੁਹਾਡੇ ਪਿੰਡ ਨਾਲ, ਪਿੰਡ ਦੇ ਸੰਯੋਗ ਨਾਲ ਹੀ ਆ ਸਾਰਾ ਕੁਝ, ਜੋ ਜਿੱਥੇ ਤੱਕ ਆਏ ਪਿੰਡ ਦੇ ਸੰਯੋਗ ਨਾਲ ਹੀ ਹੈ ਜੀ।
ਹਾਂ, ਇਹ ਤਾਂ ਹੈਗਾ ਵੀਰ, ਆਪਣਾ ਤੁਹਾਡੇ ਨਾਲ ਆ। ਸਹੀ ਗੱਲ ਹੈ, ਸਹੀ ਗੱਲ ਆ।
ਹਾਂਜੀ ਠੀਕ ਠੀਕ ਹੈ ਖਾਲਸਾ ਜੀ।
ਚਲੋ ਠੀਕ ਹੈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸੀ ਆਪਣਾ ਭਰਾ ਆਪਣੇ ਪਿੰਡੋਂ, ਜਾਣੀ ਕਿ ਸਾਡੀ ਸ਼ਾਨ ਆ ਪਿੰਡ ਦੀ ਇਹ ਬੰਦਾ, ਠੀਕ ਹੈ ਜੀ।
ਹਾਂਜੀ ਹਾਂਜੀ ਖਾਲਸਾ,
ਕਬੱਡੀ ਦੇ ਵਿੱਚ ਤੂਤੀ ਬੋਲ ਰਹੀ ਆ ਭਰਾ ਸਾਡੇ ਦੀ, ਠੀਕ ਹੈ ਜੀ।
ਚਲੋ ਵਾਹਿਗੁਰੂ,
ਸ਼ੇਅਰ ਕਰਿਓ ਲਾਈਵ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਓਕੇ ਖਾਲਸਾ।